ਸੌਦਾ ਤੇ ਸਾਰਾ ਹੀ ਖਤਮ ਹੋ ਗਿਆ ਵਾ। ਕੀ ਕਰਾਂ, ਇੱਕ ਤੇ ਮਾਸਾ ਕੁ ਜਿੰਨਾ ਲਿਆਉਂਦਾ ਵਾ।
ਚੱਲ ਕੋਈ ਨਹੀਂ, ਆਪਣੀ ਮਰਜ਼ੀ ਕਰੋ ਫਿਰ। ਤੇ ਜੇ ਉਹ ਮੈਨੂੰ ਕੁਛ ਕਿਹਾ ਨਾ ਉਹਨਾਂ ਨੇ, ਤੇ ਮੈਂ ਤੁਹਾਡਾ ਹੀ ਨਾਂ ਲੈਣਾ ਵਾ ਵੀ ਮੈਨੂੰ ਨਹੀਂ ਨਾਲ ਲੈ ਕੇ ਗਏ।
ਚੱਲ ਕੋਈ ਗੱਲ ਨਹੀਂ, ਤੂੰ ਮੇਰਾ ਨਾਂ ਲੈ ਲਈ।
ਚੱਲ ਜਾਓ ਟਾਈਮ ਨਾਲ ਤੇ ਟਾਈਮ ਨਾਲ ਆ ਜਿਓ।
ਚੱਲ ਠੀਕ ਆ। ਗੱਲ ਸੁਣ ਮੇਰੀ, ਤੂੰ ਕੋਈ ਆਪਣੇ ਪੇਕਿਆਂ ਤੋਂ ਨਹੀਂ ਲਿਆ ਕੇ ਦਿੰਦੀ ਜਿਹੜਾ ਉਹਨਾਂ ਖਾਣਾ ਵਾ। ਉਹਨਾਂ ਖਾਣੀ ਆਪਣੇ ਮਾਮੇ ਦੀ ਕਮਾਈ।
ਖਬਰਦਾਰ ਮਾਤਾ, ਮੇਰੇ ਪੇਕਿਆਂ ਤੱਕ ਨਹੀਂ ਜਾਣਾ। ਤੁਸੀਂ ਪੇਕਿਆਂ ਤੋਂ ਲਿਆ ਲਿਆ ਕੇ ਖਾਣ ਡੇ ਇੰਨੇ ਚਿਰ ਦਾ, ਜਿਹੜੇ ਹੁਣ ਮੇਰੇ ਪੇਕੇ ਦੇਣ।
ਦਲਜਿੰਦਰ, ਮੈਂ ਫਿਰ ਪੁੱਤ ਚੱਲੀ ਆ ਦਵਾਈ ਲੈਣ।
ਮਾਤਾ, ਨਾ ਜਾ ਕੱਲੀ, ਮੈਂ ਨਾ ਤੇਰੇ ਨਾਲ ਜਾਨੀ ਆ। ਮੈਂ ਇਸੇ ਕਰਕੇ ਕੱਪੜੇ ਬਦਲੇ ਆ।
ਕਿਉਂ? ਅੱਛਾ।
ਤੇ ਮੈਂ ਤੇਰੇ ਨਾਲ ਜਾਣੀ।
ਨਹੀਂ ਨਹੀਂ, ਤੂੰ ਕਿੱਥੇ ਖੇਚਲ ਕਰਦੀ ਰਹਿਣਾ ਵਾ? ਤੂੰ ਮਾਂ ਨਾਲ ਘਰ ਦਾ ਕੰਮ ਕਰ, ਮੈਂ ਲੈ।
ਠੀਕ, ਤੁਸੀਂ ਮੁੰਡੇ ਤੁਹਾਡੇ ਨੇ ਮੈਨੂੰ ਨਹੀਂ ਛੱਡਣਾ, ਜੇ ਕੋ ਹੋ ਗਿਆ ਤੇ ਆਖਣਾ ਉਹਨੂੰ ਕੱਲੀ ਨੂੰ ਤੋਰਤਾ ਸੀ।
ਕੁਝ ਨਹੀਂ ਪੁੱਤ ਕਹਿੰਦਾ ਮੁੰਡਾ। ਮੁੰਡਾ ਮੈਨੂੰ ਕਹਿੰਦਾ ਹੀ ਕੋਈ ਗੱਲ ਨਹੀਂ ਮਾਤਾ।
ਚੱਲ ਕੋਈ ਨਹੀਂ, ਆਪਣੀ ਮਰਜ਼ੀ ਕਰੋ ਫਿਰ। ਤੇ ਜੇ ਉਹ ਮੈਨੂੰ ਕੁਛ ਕਿਹਾ ਨਾ ਉਹਨਾਂ ਨੇ, ਤੇ ਮੈਂ ਤੁਹਾਡਾ ਹੀ ਨਾਂ ਲੈਣਾ ਵਾ ਵੀ ਮੈਨੂੰ ਨਹੀਂ ਨਾਲ ਲੈ ਕੇ ਗਏ।
ਹਾਂ, ਚੱਲ ਕੋਈ ਗੱਲ ਨਹੀਂ, ਤੂੰ ਮੇਰਾ ਨਾਂ ਲੈ ਲਈ।
ਚੱਲ ਜਾਓ ਟਾਈਮ ਨਾਲ ਤੇ ਟਾਈਮ ਨਾਲ ਆ ਜਿਓ।
ਚੱਲ ਠੀਕ ਆ, ਮੈਂ ਹੋ ਕੇ ਆਈ ਖੜੀ ਦਵਾਈ ਲੈ ਕੇ।
ਚਲੋ ਠੀਕ ਆ, ਜਾਓ ਫਿਰ।
ਹਾਂ।
ਮਾਤਾ ਦੀ ਮੈਨੂੰ ਅੱਜ ਸਮਝ ਨਹੀਂ ਲੱਗਣ ਡਈ, ਇਹ ਕਰਦੀ ਕੀ ਫਿਰਨ ਡਈ ਆ। ਮੈਂ ਤੇ ਕੱਪੜੇ ਪਾਏ ਸੀ ਵੀ ਚੱਲ ਨਾਲ ਚੱਲ ਜੂੰਗੀ, ਪਰ ਇਹਨੇ ਅੱਜ ਮੈਨੂੰ ਨਾਲ ਖੜਿਆ ਹੀ ਨਹੀਂ। ਚੱਲ ਕੋਈ ਨਹੀਂ, ਆਉਂਦੀ ਆ ਤੇ ਲੱਗ ਹੀ ਜਾਣਾ ਵਾ ਪਤਾ ਇਹ ਕੀ ਕਰਦੀ ਫਿਰਦੀ।
Raman, Raman, ਇਧਰ ਆ, ਗੱਲ ਸੁਣ।
ਹਾਂਜੀ। ਆ ਗਈ ਜੀ, ਇੱਕ ਮਿੰਟ। ਹਾਂਜੀ, ਦੱਸੋ।
ਮੈਂ ਕੀ ਦੱਸਣਾ, ਮੈਂ ਫੋਨ ਕਰਨ ਡਈ ਸੀ।
ਫੋਨ ਮੈਂ ਕੀ ਕਰਨਾ ਵਾ?
ਹਾਂ।
ਮੇਰਾ ਦਿਲ ਜਿਹਾ ਕਰਨ ਡਿਆ ਸੀ ਵੀ ਅੱਜ ਪਿੰਡ ਜਾਵਾਂ, ਤੇ ਤੁਸੀਂ ਦੱਸੋ ਜੇ ਤੁਹਾਡਾ ਟਾਈਮ ਆ ਤਾਂ ਆਪਾਂ ਜਾ ਕੇ ਹੋ ਆਈਏ।
ਰਮਨ, ਦੋ ਕੁ ਦਿਨ ਕੱਢ।
ਕਿਉਂ, ਕੀ ਕੰਮ ਪੈ ਗਿਆ 2 ਦਿਨ ਕੱਢ?
ਉਹ ਟਿਲਟ ਦੀ ਸਪਰੇਅ ਮਰਾਉਣ ਡੇ ਆ ਤੇ ਮੈਂ ਤੇ ਬੰਦਾ ਕਹਿ ਕੇ ਆਇਆ ਹਾਂ।
ਅੱਛਾ।
ਤੇ ਜੇ ਉਧਰੋਂ ਚਲ ਗਏ ਤੇ ਉਹਨੇ ਫਿਰ ਆਉਣਾ ਨਹੀਂ ਆ।
ਵੇਖ ਲਓ, ਮੇਰਾ ਨਾ ਕਿੰਨਾ ਚਿਰ ਹੋ ਗਿਆ ਗਈ ਨਹੀਂ ਸੀ। ਦਿਲ ਜਿਹਾ ਕਰਨ ਡਿਆ ਸੀ, ਮੈਂ ਕਿਹਾ ਚੱਲ ਜਾ ਕੇ ਹੋ ਕੇ ਆਉਂਦੇ ਆ। ਜੇ ਕੰਮ ਆ ਤਾਂ ਫਿਰ ਰਹਿਣ ਦਿੰਦੇ ਆ।
ਵੇਖ ਲੈ, ਜੇ ਤੂੰ ਕੱਲੀ ਨੇ ਜਾਣਾ ਤੇ ਮਾਰਿਆ ਚੱਕਰ, ਜੇ ਨਹੀਂ ਤੇ ਮੇਰੇ ਨਾਲ ਜਾਣਾ ਤੇ ਫਿਰ 2 ਦਿਨ ਖਲੋਣਾ ਪੈਣਾ।
ਨਹੀਂ ਨਹੀਂ, ਮੈਂ ਕੱਲੀ ਨੇ ਕਿੱਦਾਂ ਜਾਣਾ ਵਾ? ਗਰਮੀ ਤੇ ਇੰਨੀ ਆ, ਬੱਸਾਂ 'ਚ ਬੁਰਾ ਹਾਲ ਹੋ ਜਾਂਦਾ। ਮੈਂ ਕੱਲੀ ਨੇ ਨਹੀਂ ਜਾਣਾ, ਤੁਹਾਡੇ ਨਾਲ ਹੀ ਚੱਲ ਜੂੰਗੀ, 2 ਦਿਨ ਖਲੋ ਜਾਂਦੀ ਆ।
ਚੱਲ ਇਦਾਂ ਹੀ ਕਰ ਲਾ।
ਤੇ ਨਾਲੇ ਤੁਸੀਂ ਉਹ ਪੈਲੀ ਜਿਹਦਾ ਕਹਿਣ ਡੇ ਸੀਗੇ ਵੀ ਲਾਗੇ ਪੈਲੀ ਮਿਲਣ ਡਈ ਆ।
ਓਏ ਆਹੋ, ਉਹ ਤੇ ਮਿਲਣ ਡਈ ਆ।
ਹੂੰ।
ਉਹ ਤੇ ਹੁਣ ਫੇਰ ਮਿਲਿਆ ਸੀ ਮੈਨੂੰ ਵੀ ਜੇ ਤੇ ਭਾਈ ਲੈਣੀ ਤੁਸੀਂ ਤੇ ਠੀਕ ਆ, ਜੇ ਨਹੀਂ ਤੇ ਫਿਰ ਮੈਂ ਹੋਰ ਕਿਸੇ ਨੂੰ ਦੇ ਦਾਂ, ਤੇ ਪਹਿਲ ਤੁਹਾਡੀ ਆ।
ਅੱਛਾ। ਹਾਂ। ਤੁਸੀਂ ਫਿਰ ਕੀ ਕਿਹਾ?
ਮੈਂ ਕਿਹਾ ਚੱਲ ਕੋਈ ਨਹੀਂ, ਘਰ ਸਲਾਹ ਕਰ ਲੈਨੇ ਆ।
ਹਾਂ।
ਤੇ ਮੈਂ ਤੈਨੂੰ ਦੱਸ ਦਿੰਦਾ ਇੱਕ ਦੋ ਦਿਨ ਤੱਕ ਹੀ।
ਆਹੋ, ਹੁਣ ਵੇਖ ਲਓ, ਕਰ ਲਓ ਲਵਲੀ ਨਾਲ ਵੀ ਸਲਾਹ, ਕੀ ਆਂਦਾ ਵਾ।
ਚੱਲ ਕਰ ਲੈਨੇ ਆ, ਲਵਲੀ ਨਾਲ ਵੀ ਸਲਾਹ ਕਰ ਲੈਨੇ ਆ ਵੀ ਪੁੱਤ ਆਹ ਗੱਲਬਾਤ ਬਣ ਡਈ ਆ।
ਆਹੋ, ਬਾਹਰ ਅੰਦਰ ਦਾ ਤੇ ਛੱਡੋ ਪਰਾਂ ਦੇ, ਇੱਥੇ ਹੀ ਚਲੋ ਆਪਣੀਆਂ ਅੱਖਾਂ ਸਾਹਮਣੇ।
ਜੇ ਰਮਨ ਪੈਲੀ ਲੈ ਲਈ ਨਾ ਤੇ ਫਿਰ ਬਾਹਰ ਜੋਗੇ ਪੈਸੇ ਨਹੀਂ ਹੋ ਰਹਿਣੇ।
ਤੇ ਬਾਹਰ ਜਾਣਾ ਵੀ ਕੀ ਕਰਨ ਵਾ, ਜਦੋਂ ਸਭ ਕੁਝ ਇੱਥੇ ਹੈਗਾ ਵਾ।
ਚੱਲ ਫਿਰ ਚੱਲ ਇਦਾਂ ਕਰ ਲੈਨੇ ਆ ਫਿਰ।
ਅਸੀਂ ਮੂੰਹ ਚੁੱਕ ਚੁੱਕ ਇਹਦੇ ਵੱਲ ਵੇਂਹਦੇ ਰਵਾਂਗੇ, ਰਹਿਣ ਦੋ ਤੁਸੀਂ ਤੇ ਉਹਦੇ ਨਾਲ ਗੱਲ ਕਰ ਲਓ। ਕਿੰਨੀ ਦੇਣ ਕਿੰਨੀ ਡਿਆ ਵਾ?
ਕਿੱਲਾ ਵਾ।
ਆਹੋ, ਤੇ ਚੱਲ ਗਾੜੀ ਝੋਨੇ ਦੇ ਵੀ ਸੁੱਖ ਨਾਲ ਪੈਸੇ ਆ ਜਾਣੇ।
ਮੈਨੂੰ ਇਹ ਆ ਵੀ ਨਾਲ ਲੱਗਦਾ ਹੈਗੀ ਆ ਪੈਲੀ। ਤੇ ਮੈਂ ਕਿਹਾ ਵੀ ਯਾਰ ਮੁੰਡੇ ਦੇ ਵੀ ਅਸੀਂ ਕਾਗਜ਼ ਕੂਗਜ਼ ਲਾਉਣ ਡੇ ਆ ਤੇ ਮੈਨੂੰ ਘਰ ਸਲਾਹ ਕਰ ਲੈਣ ਤੇ ਕੀ ਕਹਿੰਦੇ ਆ, ਨਾ ਹੋਊ ਤੇ ਫਿਰ ਅਸੀਂ ਲੈ ਲਾਂਗੇ।
ਚੱਲ ਉਹ ਤੇ ਤੁਹਾਡੀ ਗੱਲ ਠੀਕ ਆ, ਗਾੜੀ ਝੋਨੇ ਦੇ ਵੀ ਪੈਸੇ ਆ ਜਾਣੇ ਆ। ਚੱਲ ਜਾਇਦਾਦ ਹੀ ਨਾਲ ਬਣ ਡਈ, ਠੀਕ ਆ ਨਾ?
ਆਹੋ।
6 ਮਹੀਨੇ ਫਸਲ ਆਉਣੀ ਹੁੰਦੀ ਆ।
ਚੱਲ ਕਰ ਲੈਨੇ ਫਿਰ। ਲਵਲੀ ਆ ਕਿੱਥੇ ਆ?
ਲਵਲੀ ਇੱਥੇ ਹੀ ਅੰਦਰ ਹੀ ਹੋਣਾ ਵਾ।
ਚੱਲ ਆ ਫਿਰ ਨਾਲੇ ਚਾਹ ਘੁੱਟ ਪੀਏ ਬਣਾ ਕੇ।
ਕੋਈ ਨੀ ਦਿੰਨੀ ਜਾ। ਕੱਲ ਪਰਸੋਂ ਦਾ ਮੂਡ ਬਣਾਇਆ ਸੀ ਵੀ ਪਿੰਡ ਨੂੰ ਜਾਨੀ ਆ। ਆਏ ਆ ਤੇ ਕਿਹਾ ਤੇ ਉਸੇ ਵੇਲੇ ਟਾਲ ਮਟੋਲ ਕਰਤਾ ਵਾ, ਮੈਂ ਫਲਾਣੀ ਗੱਲ ਆ, ਫਲਾਣਾ ਕੰਮ ਆ। ਤੁਹਾਨੂੰ ਤਾਂ ਕੰਮ ਹੀ ਰਹਿਣੇ ਆ, ਜਦੋਂ ਕਿਤੇ ਜਾਣ ਦਾ ਨਾਂ ਲੈਂਦੀ ਆ ਨਾ, ਕੰਮ ਹੀ ਨਹੀਂ ਮੁੱਕਦੇ। ਤੇ ਜੇ ਮੁੰਡਾ ਵਾ, ਉਹ ਕਿਸੇ ਨਾ ਕਿਸੇ ਯਾਰ ਦੋਸਤ ਨਾਲ ਤੁਰਿਆ ਰਹਿੰਦਾ ਵਾ, ਉਹਦਾ ਟਾਈਮ ਨਹੀਂ ਲੱਗਦਾ, ਪਿਓ ਦਾ ਟਾਈਮ ਨਹੀਂ ਲੱਗਦਾ।
ਸੌਦਾ ਤੇ ਸਾਰਾ ਹੀ ਖਤਮ ਹੋ ਗਿਆ ਵਾ। ਕੀ ਕਰਾਂ? ਇੱਕ ਤੇ ਮਾਸਾ ਕੁ ਜਿੰਨਾ ਲਿਆਉਂਦਾ ਵਾ, ਦਸਾਂ ਵੀਹਾਂ ਦੀ ਖੰਡ ਲੈ ਆ, ਚਾਹੇ ਦਸਾਂ ਕੁ ਦੀ ਪੱਤੀ ਲੈ ਆ, ਤੇ ਓਨੇ ਕੁ ਨਾਲ ਕਿੰਨੇ ਕੁ ਦਿਨ ਲੰਘਦੇ ਆ। ਹੁਣ ਮੈਂ ਕੀ ਕਰਾਂ? ਪਤਾ ਨਹੀਂ ਹੈ ਇੱਕ ਕਿੱਥੇ ਆ, ਇਹਨੂੰ ਸੁਣਾ ਹੀ ਦਵਾਂ ਵੀ ਜਾ ਕੇ ਤੇ ਲੈ ਆਈ ਆ। ਉਹਨਾਂ ਤੱਕ ਖਲਾਰਾ ਖਲੂਰਾ ਚੁੱਕ ਲੈਣੀ ਆ।
ਦੀਦੀ ਜੀ,
ਆ ਗਈ ਕਰਨ, ਆ ਗਈ ਆ।
ਗੱਲ ਸੁਣਿਓ ਇੱਕ ਮਿੰਟ।
ਇੱਕ ਮਿੰਟ, ਆ ਗਈ ਬਸ, ਸਾਡੇ ਹੀ ਕੰਮ ਕਰਨ। ਸੋਹਣੀ ਆਵਾਂ ਪਹਿਲਾਂ।
2 1।
ਬਹਿ ਜੀ।
ਆਵਾਜ਼ਾਂ ਦੇਣ ਦੀਆਂ ਸੀ।
ਉਹ ਆਵਾਜ਼ ਮੈਂ ਕੀ ਦੇਣੀ ਸੀ, ਮੈਂ ਕਹਿਣ ਡਿਆ ਵੀ ਮੈਨੂੰ ਦੋ ਕੁ ਰੋਟੀਆਂ ਦੇ ਦਿੰਦੇ ਤੇ ਮੈਂ ਬਾਅਦ ਚੋਂ ਕੰਮ ਤੇ ਵੀ ਜਾਣਾ ਸੀ।
ਹਾਂ। ਕਰਨਾ ਤੈਨੂੰ ਰੋਟੀ ਤੇ ਮੈਂ ਬਾਊ ਲਾ ਦਾਂ ਤੇ ਪਰ ਆਟਾ ਹੈ ਨਹੀਂ ਆ। ਪਰ ਇਹ ਆ ਕਿ ਦੋ ਕੁ ਰੋਟੀਆਂ ਦਾ ਹੋਣਾ ਵਾ, ਫਿਰ ਤੈਨੂੰ ਲਾ ਕੇ ਦੇ ਦਿੰਨੀ ਆ ਤੇ ਮੈਂ ਕੋਈ ਨਹੀਂ ਵੇਖ ਲੂੰਗੀ ਬਾਅਦ ਚ।
ਕੋਈ ਗੱਲ ਨਹੀਂ ਦੀਦੀ, ਜੇ ਨਹੀਂ ਹੈਗਾ ਨਾ ਆਟਾ ਰਹਿਣ ਦਿਓ, ਮੈਂ ਉੱਥੇ ਰਾਹ 'ਚ ਕੋਈ ਭਾਜੀ ਕੋਲ ਲੈ ਕੇ ਖਾ ਲੂੰਗਾ, ਕੋਈ ਗੱਲ ਨਹੀਂ।
ਨਹੀਂ, ਖਾਣਾ ਤੂੰ ਕੀ ਆ, ਕੋਈ ਨਹੀਂ ਮੈਂ ਤੈਨੂੰ ਦੋ ਫੁਲਕੇ ਲਾ ਦਿੰਦੀ ਆ, ਚਾਹੇ ਤੇ ਨਾਲ ਲੈ ਜਾ ਤੇ ਚਾਹੇ ਖਾ ਕੇ ਚੱਲ ਜਾ।
ਇੱਦਾਂ ਕਰੋ, ਜੇ ਤੇ ਦੋ ਫੁਲਕਿਆਂ ਦਾ ਆਟਾ ਹੈਗਾ ਨਾ ਤੇ ਮੈਨੂੰ ਨਾਲੇ ਦੇ ਦਿਓ, ਫਿਰ ਮੈਂ ਉੱਥੇ ਜਾ ਕੇ ਖਾ ਲੂੰਗਾ।
ਚੱਲ ਤੈਨੂੰ ਮੈਂ ਪਾ ਦਿੰਦੀ, ਲੇਟ ਨਾ ਹੋ ਜੀ ਚੰਗਾ, ਫੇਰ ਗੁੱਸੇ ਹੋਣਗੇ ਭਾਜੀ।
ਹਾਂ ਚਲੋ, ਆ ਚਲੋ ਕੋਈ ਗੱਲ ਨਹੀਂ।
ਤੈਨੂੰ ਮੈਂ ਪਾ ਦਿੰਦੀ ਆ, ਚੱਲ ਲੈ ਜਾ ਨਾਲ।
ਆ ਪਾ ਦਿਓ, ਪਾ ਦਿਓ। ਅੱਜ ਨਾ ਭਾਈ ਨੂੰ ਕਹਿੰਦਾ ਵਾਂ ਵੀ ਭਾਜੀ ਮੈਨੂੰ ਥੋੜ੍ਹੇ ਕੁ ਪੈਸੇ ਦੇ ਦਿਓ, 200-300 ਰੁਪਇਆ ਹੀ ਦੇ ਦਿਓ, ਘਰ ਆਟਾ ਤੇ ਲੈ ਕੇ ਆਵਾਂ, ਇੱਦਾਂ ਤਾਂ ਆਪਾਂ ਭੁੱਖੇ ਮਰ ਜਾਣਾ।
ਕਰਨ ਲੈ, ਫੁਲਕੇ ਮੈਂ ਵਲੇਟ ਤੇ ਈ ਓ। ਏਦਾਂ ਕਰੀਂ ਵੀ ਨਾਲ ਕੁਛ ਲੱਲੀ ਹੁਣ ਉੱਥੋਂ ਚੰਗਾ, ਸਬਜ਼ੀ ਹੈ ਨਹੀਂ ਆ।
ਚਲੋ ਕੋਈ ਗੱਲ ਨਹੀਂ, ਮੈਂ ਭਾਈ ਕੋਲ ਉੱਥੋਂ ਅਚਾਰ ਚੂਰ ਫੜ ਲੂੰਗਾ।
ਆਉਂਦਾ ਹੋਇਆ ਉਹਨਾਂ ਨੂੰ ਆਖੀਂ ਵੀ ਥੋੜੇ ਬਹੁਤੇ ਪੈਸੇ ਦਓ ਤੇ ਸਬਜ਼ੀ ਸੁਬਜ਼ੀ ਕੋਈ ਫੜ ਲਈ, ਹੈ ਨਹੀਂ ਬਣਾਉਣ ਨੂੰ ਕੁਛ ਵੀ ਘਰ ਬਹੂ।
ਚਲੋ ਕੋਈ ਗੱਲ ਨਹੀਂ। ਚਲੋ ਕੋਈ ਗੱਲ ਨਹੀਂ, ਮੈਂ ਨਾ ਪੈਸੇ ਫੜ ਲਿਆਉਂਗਾ।
ਆਹ ਚੱਲ ਜਾ ਫਿਰ, ਲੇਟ ਨਾ ਹੋ ਜੀ ਹੁਣ।
ਮੈਂ ਨਾ ਦੀਦੀ ਚੱਲਾਂ ਜੇ ਹੁਣ, ਤੇ ਬੂਹਾ ਨਾ ਖੋਲਿਓ, ਜਦੋਂ ਮੈਂ ਆਉਂਗਾ ਨਾ ਮੈਂ ਤੁਹਾਨੂੰ ਫੋਨ ਕਰ ਦੂੰਗਾ ਆਉਣ ਲੱਗਾ, ਫੇਰ ਹੀ ਖੋਲਿਓ।
ਨਹੀਂ ਨਹੀਂ, ਮੈਂ ਬੂਹਾ ਕੱਲ ਹੀ ਖੋਲਣਾ ਵਾ, ਮੈਂ ਬੰਦ ਕਰ ਲੈਣ ਲੱਗੀ, ਤੇਰੇ ਨਾਲ ਹੀ ਜਾਨੀ ਆ।
ਹਾਂ ਆ ਚਲੋ ਠੀਕ ਆ।
ਆ ਜਾ ਤੂੰ। ਕੀ ਵਿਚਾਰੇ ਨੇ ਕੰਮ ਤੇ ਜਾਣਾ ਵਾ। ਹੁਣ ਦੋ ਫੁਲਕੇ ਹੈਗੇ ਸੀ ਤੇ ਲਾ ਕੇ ਉਹਨੂੰ ਦੇਤੇ ਆ। ਚੱਲ ਉਹ ਤੇ ਚਲ ਗਿਆ ਵਾ, ਪਰ ਇਹ ਆ ਵੀ ਹੁਣ ਮਗਰੋਂ ਭੁੱਖੀ ਮੈਂ ਰਹਿ ਜਾਣਾ ਵਾ। ਚੱਲ ਕੋਈ ਗੱਲ ਨਹੀਂ ਆ, ਏਦਾਂ ਪਾਣੀ ਪੂਣੀ ਪੀ ਕੇ ਗੁਜ਼ਾਰਾ ਕਰ ਲੈਣੀ, ਹੋਰ ਕੀ ਆ ਫਿਰ। ਬੂਹਾ ਕਿੰਨੇ ਖੜਕਾਇਆ ਵਾ? ਕਰਨ ਤੇ ਮੈਨੂੰ ਕਹਿੰਦਾ ਇਹ ਗੇਟ ਨਾ ਖੋਲੀ, ਮੈਂ ਨੀ ਗਾ ਜਾਣਾ ਖੋਲਣ। ਕੌਣ ਵਾ ਭਲਾ ਵੇਖਾਂ।
ਸੁਖਜਿੰਦਰ, ਬੂਹਾ ਖੋਲ ਪੁੱਤ, ਤੇਰੀ ਨਾਨੀ ਆ ਮੈਂ।
ਸਤਿ ਸ਼੍ਰੀ ਅਕਾਲ ਨਾਨੀ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਹਾਂ, ਠੀਕ ਠਾਕ, ਤੂੰ ਸੁਣਾ?
ਵਧੀਆ ਵਧੀਆ ਜੀ। ਬਹਿ ਜਾਓ। ਪਾਣੀ ਲਿਆਵਾਂ?
ਹਾਂ, ਨਹੀਂ ਪੁੱਤ, ਪਾਣੀ ਦੀ ਤੇ ਤੇਹ ਨਹੀਂ ਇੰਨੀ ਕੋਈ।
ਅੱਛਾ।
ਪੀਤਾ ਪਾਣੀ ਮੈਂ, ਤੂੰ ਆਪਣਾ ਹਾਲ ਸੁਣਾ।
ਮੈਂ ਗੇਟ ਤਾਂ ਨਹੀਂ ਖੋਲਣੀ, ਮੈਨੂੰ ਕਰਨ ਕਹਿ ਕੇ ਗਿਆ ਸੀ ਵੀ ਗੇਟ ਨਾ ਖੋਲੀ, ਮਗਰੋਂ ਐਵੇਂ ਕੋਈ ਆਵੇ ਨਾ ਘਰ।
ਹਾਂ, ਠੀਕ ਆ ਗੱਲ।
ਤੇ ਮੈਂ ਤਾਂ ਨਹੀਂ ਖੋਲਣੀ, ਮੈਨੂੰ ਕੀ ਪਤਾ ਸੀ ਤੁਸੀਂ ਆਏ ਆ।
ਹਾਂ, ਨਹੀਂ, ਸਿਆਣੀ ਗੱਲ ਆ ਮੁੰਡੇ ਦੀ, ਵਧੀਆ ਗੱਲ ਆ ਪੁੱਤ, ਖੋਲਣਾ ਵੀ ਨਹੀਂ ਚਾਹੀਦਾ ਬਿਨ ਪਤੇ ਤੋਂ।
ਹਾਂਜੀ ਹਾਂਜੀ, ਹੋਰ ਤੁਸੀਂ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ ਵਧੀਆ, ਤੂੰ ਸੁਣਾ ਆਪਣਾ ਧੀਏ।
ਵਧੀਆ ਬਸ ਆਪਣਾ ਵੀ ਨਾਨੀ ਠੀਕ ਆ।
ਕਿੱਦਾਂ ਟਾਈਮ ਪਾਸ ਹੁੰਦਾ?
ਟਾਈਮ ਪਾਸ ਤੁਹਾਨੂੰ ਪਤਾ ਹੀ ਆ ਜਿੱਦਾਂ ਹੋਣ ਦਿਆ ਵਾ।
ਉਹ ਤੇ ਮੈਨੂੰ ਉਹ ਤੇ ਮੈਨੂੰ ਪਤਾ ਹੀ ਆ। ਚਲੋ ਮੈਂ ਹੁਣ ਤੁਹਾਨੂੰ ਲੈਣ ਆਈ ਆ ਪੁੱਤ, ਤੁਸੀਂ ਮੇਰੇ ਨਾਲ ਚੱਲੋ, ਉਹਨੂੰ ਵੀਰ ਨੂੰ ਵੀ ਫੋਨ ਕਰ ਤੇ ਉਹਨੂੰ ਸੱਦ ਲਾ।
ਆ ਨਾਨੀ ਲੈਣ ਤੇ ਆਏ ਆ, ਪਰ ਮੈਨੂੰ ਪਤਾ ਨਾ ਮਾਮੀ ਨੇ ਮੁੜ ਕੇ ਗੱਲਾਂ ਕਰਨੀਆਂ ਵਾ।
ਹੂੰ। ਨਹੀਂ ਕਰਦੀ ਪੁੱਤ, ਕੋਈ ਗੱਲ ਨਹੀਂ, ਮੈਂ ਪੁੱਛ ਲਿਆ ਤੇਰੇ ਮਾਮੇ ਨੂੰ ਫੋਨ ਕਰਕੇ, ਉਹਨੇ ਫੋਨ ਕੀਤਾ ਸੀ ਤੇ ਮੈਂ ਕੁਦਰਤੀ ਚੁੱਕ ਲਿਆ, ਮੈਂ ਸਾਰੀ ਗੱਲ ਪੁੱਛ ਲਈ ਆ।
ਚਲੋ ਠੀਕ ਆ। ਚਲੋ ਕੋਈ ਨਹੀਂ, ਫਿਰ ਮੈਂ ਕਰਨ ਨੂੰ ਫੋਨ ਕਰਕੇ ਫਿਰ ਮੈਂ ਬੁਲਾ ਲੈਂਦੀ ਆ।
ਆਹੋ, ਉਹ ਕਹਿੰਦਾ ਸੀ ਵੀ ਕੋਈ ਗੱਲ ਨਹੀਂ, ਤੂੰ ਮਾਤਾ ਜਾ ਕੇ ਤੇ ਲੈ ਆਵੀਂ।
ਅੱਛਾ ਅੱਛਾ।
ਠੀਕ ਆ।
ਹੋਰ ਠੀਕ ਹੀ ਮਾਮੀ ਹੋਣੀ ਘਰੇ ਵਧੀਆ?
ਹਾਂ, ਸਭ ਠੀਕ ਠਾਕ ਵਧੀਆ। ਹਾਂ, ਤੇ ਮੈਂ ਆਈ ਉਸ ਤਰ੍ਹਾਂ ਦਵਾਈ ਦੇ ਬਹਾਨੇ ਹੀ ਆ।
ਅੱਛਾ ਅੱਛਾ।
ਘਰੋਂ ਮੈਂ ਦਵਾਈ ਲੈਣ ਆਈ ਹਾਂ ਤੇ ਮੈਂ ਕਿਹਾ ਮੈਂ ਨਿਆਣਿਆਂ ਨੂੰ ਲੈ ਆਵਾਂ।
ਅੱਛਾ ਅੱਛਾ।
ਤੇਰੇ ਮਾਮੇ ਦੀ ਸਲਾਹ ਮੈਨੂੰ ਮਿਲ ਗਈ ਸੀ ਤੇ ਮੈਂ ਕਿਹਾ ਚੱਲ ਮੈਂ ਦਵਾਈ ਦੇ ਬਹਾਨੇ ਜਾ ਕੇ ਤੇ ਲੈ ਆਉਂਦੀ ਹਾਂ।
ਚਲੋ ਕੋਈ ਨਹੀਂ, ਉਹ ਤੇ ਵਧੀਆ ਕੀਤਾ ਵਾ।
ਹਾਂ, ਕੋਈ ਨਹੀਂ।
ਤੇ ਮੈਂ ਚਾਹ ਬਣਾਉਣੀ ਆ ਘੁੱਟ ਤੇ ਪੀ ਕੇ ਤੇ ਫਿਰ ਕੋਈ ਨਹੀਂ ਮੈਂ ਕਰਦੀ ਕਰਨ ਨੂੰ ਫੋਨ।
ਚਾਹ ਦੀ ਤੇ ਲੋੜ ਨਹੀਂ ਇੰਨੀ ਕੋਈ ਗਰਮੀ 'ਚ।
ਚਲੋ ਕੋਈ ਨਹੀਂ, ਬਣਾਉਣੀ, ਬੈਠੋ ਤੁਸੀਂ।
ਚਲੋ ਠੀਕ ਆ।
ਆ ਕਰਨਾ।
ਹਾਂਜੀ ਦੀਦੀ।
ਆਪਾਂ ਚੱਲ ਤੇ ਚੱਲੇ ਆ, ਪਰ ਮੈਨੂੰ ਇਹ ਆ ਵੀ ਮਾਮੀ ਨੇ ਗੱਲਾਂ ਬੜੀਆਂ ਕਰਨੀਆਂ ਈ। ਤੈਨੂੰ ਪਤਾ ਸਹੀ ਕਿੱਦਾਂ ਕਰਦੀ ਹੁੰਦੀ ਆ ਸਾਡੇ ਵੱਲ ਵੇਖ ਕੇ।
ਉਹ ਚਲੋ ਦੀਦੀ, ਉਹ ਤਾਂ ਤੁਹਾਡੀ ਗੱਲ ਹੈ ਵਾ, ਪਰ ਹੁਣ ਇੱਥੇ ਕਰਨਾ ਵੀ ਕੀ ਆ?
ਨਾ
ਨਾ ਸਾਡੇ ਕੋਲ ਕੋਈ ਸੌਦਾ ਨਾ ਪੱਤਾ।
ਹਾਂ, ਇਹ ਤਾਂ ਸਹੀ ਆ, ਪਰ ਹੁਣ ਕੀ ਕਰਨਾ ਵਾ? ਹੁਣ ਨਾਨੀ ਬਾਰ-ਬਾਰ ਆਖੀ ਜਾਂਦੀ ਆ ਵੀ ਚਲੋ ਚਲੋ, ਨਹੀਂ ਤੇ ਮੇਰਾ ਤਾਂ ਨੀਗਾ ਜੀ ਕਰਨ ਦਿਆ ਜਾਣ ਨੂੰ।
ਚਲੋ ਕੋਈ ਗੱਲ ਨਹੀਂ। ਜੇ ਹੁਣ ਚਲੋ ਦੀਦੀ, ਜੇ ਕੁਛ ਕਹਿਣਗੇ ਤੇ ਆਪਾਂ ਆਪਣੇ ਘਰ ਆ ਜਾਂਗੇ, ਆਪਾਂ ਕਿਹੜਾ ਉੱਥੇ ਪੱਕਾ ਰਹਿਣ ਚੱਲੇ ਆ।
ਚੱਲ ਤੂੰ ਮਾਰ ਬੂਹੇ, ਇਦਾਂ ਕਰ ਵੀ ਚੰਗੀ ਤਰ੍ਹਾਂ ਲੋਕ ਲੋਕ ਲਾ ਦੀ, ਤੈਨੂੰ ਪਤਾ ਸਹੀ ਮਗਰੋਂ ਫਿਰ ਐਵੇਂ ਨਾ।
ਆ ਨਾਲੇ ਮੈਂ ਬਾਰੀਆਂ ਬੂਰੀਆਂ ਵੀ ਬੰਦ ਕਰਦਾ।
ਆਹੋ, ਬੰਦ ਕਰਕੇ ਨਾ ਤੇ ਲੋਕ ਲਾ ਦੇ ਤੇ ਚੱਲ ਆ ਜਾ ਫਿਰ।
ਆ ਚਲੋ ਕੋਈ ਗੱਲ ਨਹੀਂ,
ਹੁਣ ਚਾਹ ਤੇ ਪਿਆਲਣੀ ਸੀ ਨਾਨੀ ਨੂੰ, ਤੇ ਹੁਣ ਪੱਤੀ ਹੈ ਹੀ ਨਹੀਂ।
ਕੋਈ ਗੱਲ ਨਹੀਂ ਦੀਦੀ, ਨਾਨੀ ਨੂੰ ਪਤਾ ਹੀ ਆ ਸਾਡੇ ਹਾਲਾਤਾਂ ਦਾ, ਫਿਰ ਕੀ ਆ।
ਚੱਲ ਕੋਈ ਨਹੀਂ, ਤੂੰ ਮਾਰ ਬੂਹੇ, ਆ ਜਾ ਫਿਰ ਬਾਹਰ ਹੈਂ।
ਆ ਚਲੋ ਆ ਜਾਓ ਦੀਦੀ ਜੀ ਹੁਣ।
ਚੱਲ ਮਾਰ ਕਰਨਾ ਗੇਟ।
ਪੁੱਤ, ਸਾਰਾ ਦਿਨ ਫੋਨ ਹੀ ਚਲਾਉਂਦਾ ਰਹਿਣਾ ਵਾ, ਕਿਤੇ ਇਹਨੂੰ ਛੱਡ ਵੀ ਦਿਆ ਕਰ।
ਤੇ ਕੀ ਕਰਿਆ ਕਰਾਂ ਮੈਂ?
ਦੱਸ, ਘਰ ਦਾ ਕੰਮ ਕੋਈ ਨੀ ਗਾ ਹੈਗਾ?
ਘਰ ਦਾ ਕੋਈ ਵੀ ਨਹੀਂ ਹੈ ਕੰਮ, ਦੱਸੋ ਜੇ ਕੋਈ ਕਰਨ ਵਾਲਾ ਹੈਗਾ ਤਾਂ ਮੈਂ ਕਰ ਦਿੰਦਾ ਵਾਂ।
ਦੱਸ ਕਰਨ ਵਾਲਾ ਕਿਹੜਾ ਵਾ? ਹੁਣ ਬਾਹਰ ਝੋਨਾ ਵਾ, ਪਿਓ ਤੇਰਾ ਜਾਂਦਾ ਵਾ, ਮਗਰ ਜਾ ਕੇ ਫੇਰਾ ਮਾਰਿਆ ਕਰ। ਕੱਲ ਨੂੰ ਤੂੰ ਵੀ ਜ਼ਿੰਮੇਵਾਰੀਆਂ ਸੰਭਾਲਣੀਆਂ ਵਾ।
ਉਹ ਮੰਮੀ, ਸਮਰਸੀਬਲ ਮੋਟਰਾਂ ਵਾ ਅੱਜ ਕੱਲ੍ਹ, ਹੈ ਪਾਈਪ ਲਾਈਨ ਸਾਰੇ ਹੋਈ ਆ, ਬਸ ਛੱਡਣੀ ਆ ਜਾ ਕੇ।
ਭਾਵੇਂ ਛੱਡਣੀ ਆ, ਪਰ ਫੇਰ ਵੀ ਦੋ ਜਾਣੇ ਹੋ ਗੱਲਾਂ ਬਾਤਾਂ ਕਰਦਿਆਂ ਕੰਮ ਹੋ ਜਾਂਦਾ ਵਾ। ਉਹ ਮੇਰੇ ਨਾਲ ਖਿੱਝਦੇ ਰਹਿੰਦੇ ਆ ਵੀ ਤੂੰ ਉਹਨੂੰ ਕੁਛ ਕਹਿੰਦੀ ਨੀ ਗੀ, ਤੂੰ ਉਹਨੂੰ ਸਮਝਾਉਂਦੀ ਨੀ ਗੀ, ਤੇ ਤੂੰ ਮੈਨੂੰ ਗਾੜੀ ਏਦਾਂ ਟਾਲ ਮਟੋਲ ਕਰ ਦਿੰਦਾ ਵਾ।
ਚੱਲ ਕੋਈ ਗੱਲ ਨੀ। ਚੱਲ ਕੋਈ ਗੱਲ ਨਹੀਂ, ਕੱਲ ਤੋਂ ਚੱਲ ਜਿਆ ਕਰੂੰਗਾ।
ਆਹ ਜਿਹੜਾ ਫਿਰਨ ਤੁਰਨ ਵਾਲਾ ਕੰਮ ਆ ਨਾ, ਇਹ ਪੁੱਤ ਛੱਡ ਦੇ, ਸਮਾਂ ਨੀਗਾ ਚੰਗਾ, ਨਸ਼ੇ ਪੱਤੇ ਬੜੇ ਆ ਲੋਕਾਂ ਨੂੰ।
ਕੋਈ ਅੱਜ ਤੇ ਮੰਮੀ ਮੈਂ ਘਰੇ ਹੀ ਆ, ਅੱਜ ਤੇ ਕਿਤੇ ਵੀ ਨਹੀਂ ਗਿਆ, ਕੱਲ ਗਿਆ ਸੀ ਮਾੜਾ ਜਿਹਾ ਜੋਬਨ ਨਾਲ।
ਉਹ ਹੈ ਤੇ ਤੂੰ ਘਰੇ ਹੀ ਆ, ਮੈਂ ਸਮਝਦੀ ਆ। ਕਿਸੇ ਦਾ ਧੀ ਪੁੱਤ ਚੰਗਾ ਵੇਖ ਕੇ ਲੋਕਾਂ ਕੋਲ ਜਰਿਆ ਨਹੀਂ ਜਾਂਦਾ, ਲੋਕੀ ਉਸੇ ਵੇਲੇ ਚਾਲ ਦੇ ਦਿੰਦੇ ਆ। ਤਾਂ ਕਰਕੇ ਤੈਨੂੰ ਸਮਝਾਉਣ ਡਈ ਆ, ਮੇਰਾ ਸਮਝਾਉਣ ਦਾ ਫਰਜ਼ ਵਾ।
ਉਹ ਚੱਲ ਕੋਈ ਗੱਲ ਨਹੀਂ, ਨਹੀਂ ਜਾਂਦਾ ਮੈਂ।
ਤੇ ਨਾਲੇ ਨਾ ਡੈਡੀ ਤੇਰੇ ਕਹਿਣ ਡੇ ਆ ਵੀ ਨਾਲ ਲੱਗਦਾ ਨਾ ਕਿੱਲਾ ਇੱਕ ਮਿਲ ਡਿਆ ਵਾ।
ਪੈਲੀ ਮਿਲਣ ਡਈ ਆ?
ਆਹੋ, ਤੇ ਵੇਖ ਲਾਂਦੇ ਵੀ ਉਹ ਤੂੰ ਮੈਨੂੰ ਕਹਿਣ ਡਿਆ ਵੀ ਪਹਿਲ ਤੇਰੀ ਆ।
ਉਹ ਮੈਨੂੰ ਤੇ ਮੰਮੀ ਤੁਹਾਡੀ ਨਹੀਂ ਸਮਝ ਆਉਂਦੀ, ਕਦੀ ਤੁਸੀਂ ਕਹਿਣ ਦੇ ਤੇਰਾ ਵਿਆਹ ਕਰ ਦੇਣਾ ਵਾ, ਉੱਤੇ ਨਹੀਂ ਪੈਸੇ ਲੱਗਣੇ, ਹੁਣ ਪੈਲੀ ਕਿਹੜੀ ਮੁਫਤ ਆ ਜਾਣੀ ਆ।
ਚੱਲ ਕੋਈ ਗੱਲ ਨਹੀਂ, ਪੈਲੀ ਜਿਹੜੀ ਇੱਕ ਵਾਰ ਲਈ ਜਾਂਦੀ ਆ ਨਾ, ਲਾਗੇ ਕੋਈ ਗਵਾਂਢ ਉਦਾਂ ਦਾ ਆ ਗਿਆ, ਫਿਰ ਕੀ ਕਰਾਂਗੇ?
ਕੋਈ ਉਹ ਤੇ ਹੈਗਾ ਵਾ, ਤੇ ਜੇ ਆਪ ਹੀ ਤੰਗ ਹੋ ਕੇ ਬਹਿ ਗਏ ਮੁੜ ਕੇ ਤੇ ਫਿਰ ਫਾਇਦਾ ਕੀ ਆ?
ਚੱਲ ਕੋਈ ਗੱਲ ਨਹੀਂ, ਤੇਰੇ ਮਾਮੇ ਕੋ ਫੜ ਲਾਂਗੇ ਥੋੜੇ ਜਿਹੇ ਹੋਰ, ਫਿਰ ਕੀ ਕਰਨਾ ਵਾ?
ਉਹ ਨਹੀਂ ਨਹੀਂ, ਮੈਂ ਡੈਡੀ ਨਾਲ ਕਰਨਾ ਵਾ ਸਲਾਹ, ਇੱਕੋ ਕੰਮ ਹੀ ਹੋਣਾ ਵਾ, ਜਾਂ ਫਿਰ ਵਿਆਹ ਕਰ ਦੋ ਤੇ ਜਾਂ ਪੈਲੀ ਖਰੀਦ ਲਓ।
ਨਹੀਂ ਆ ਜਾਣੇ ਹੁਣ ਝੋਨੇ ਝਾਨੇ ਦੇ ਪੈਸੇ, ਪਹਿਲਾਂ ਵੀ ਹੈਗੇ ਆ ਕੋਲ।
ਉਹ ਮਾਤਾ ਝੋਨੇ ਦੇ ਆ ਤੇ ਜਾਣੇ ਆ, ਪਰ ਫੇਰ ਵੀ ਖਰਚਾ ਤੁਹਾਨੂੰ ਪਤਾ ਹੀ ਆ, ਲੋਕਾਂ ਦੇ ਵਿਆਹ ਵੇਖੇ ਹੀ ਆ ਤੁਸੀਂ।
ਚੱਲ ਬਿਆਨਾ ਕਰ ਲੋ।
ਚੱਲ ਮਾਸਾ ਸਿੰਪਲ ਕਰ ਲਾਂਗੇ, ਜ਼ਰੂਰ ਆਪਾਂ ਵੱਡੀ ਵੱਡੀ ਚ ਪੈਣਾ ਵਾ?
ਜ਼ਰੂਰ ਲੋਕਾਂ ਨੂੰ ਗੱਲਾਂ ਕਰਾਉਣੀਆਂ ਵਾ, ਉਹਨਾਂ ਕਹਿਣਾ 10-12 ਕਿੱਲੇ ਪੈਲੀ ਦੇ ਆ ਤੇ ਹੁਣ ਵੇਖੋ ਚੁੰਨੀ ਚੜਾ ਤੇ ਆ ਗਏ ਆ।
ਅੱਛਾ, ਤੇਰੇ ਕਹਿਣ ਦਾ ਮਤਲਬ ਫਿਰ ਇਹ ਆ ਵੀ ਵੱਜ ਗੱਜ ਕੇ ਹੀ ਵਿਆਹ ਕਰਨਾ ਵਾ।
ਉਹ ਤੇ ਫਿਰ ਮਾਤਾ ਕਰਨਾ ਹੀ ਪੈਣਾ ਵਾ, ਜੇ ਲੋਕਾਂ ਦੇ ਵੇਖੇ ਆ ਗੱਜ ਵੱਜ ਕੇ ਤੇ ਫਿਰ ਆਪ ਵੀ ਕਰਨਾ ਹੀ ਪੈਣਾ ਵਾ।
ਤੇ ਕੋਈ ਗੱਲ ਨਹੀਂ, ਪੈਲੀ ਤੇ ਲਓ, ਵਿਆਹ ਵੀ ਹੋ ਜਾਊਗਾ। ਜਿਹੜਾ ਕੰਮ ਰੰਭਿਆ ਹੋਵੇ ਨਾ, ਮਹਾਰਾਜ ਆਪ ਸਹਾਈ ਹੁੰਦਾ ਵਾ, ਸਾਰੇ ਕੰਮ ਹੋ ਜਾਂਦੇ ਹੁੰਦੇ ਆ।
ਚਲੋ ਡੈਡੀ ਆਉਂਦਾ ਫਿਰ ਕਰ ਲੈਨੇ ਆ ਸਲਾਹ, ਕੀ ਜਾਂਦੇ ਆ ਭਲਾ।
ਆਹੋ, ਡੈਡੀ ਨਾਲ ਕਰ ਲਾ ਸਲਾਹ ਤੇ ਤੁਸੀਂ ਦੋਵਾਂ ਜਾਣਿਆਂ ਨੇ ਕਰਨੇ ਸਾਰੇ ਕੰਮ।
ਹਾਂ।
ਮੈਨੂੰ ਤਾਂ ਦੱਸਣ ਡਿਆ ਸੀ ਤੇ ਮੈਂ ਕਿਹਾ ਚੱਲ ਤੂੰ ਬੈਠਾ ਵਾ ਤਾਂ ਆਣ ਕੇ ਤੇਰੇ ਨਾਲ ਗੱਲ ਕਰਦੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਉਂਦੇ ਆ ਬੰਬੀ ਤੋਂ ਫਿਰ ਮੈਂ ਕਰ ਲੈਣਾ ਵਾ ਸਲਾਹ।
ਆਹੋ, ਕਰ ਲਈ ਗੱਲ ਡੈਡੀ ਆਪਣੇ ਨਾਲ, ਚੰਗਾ।
ਹਾਂ।
ਤੇ ਬਾਹਰ ਅੰਦਰ ਜਾਇਆ ਕਰ, ਵੇਖਿਆ ਕਰ ਕੰਮ ਧੰਦਾ, ਚੰਗਾ।
ਉਹ ਕੋਈ ਗੱਲ ਨਹੀਂ ਮਾਤਾ, ਵੇਖ ਲਾਂਗੇ, ਤੂੰ ਨਾ ਐਵੇਂ ਟੈਨਸ਼ਨ ਲਿਆ ਕਰ।
ਟੈਨਸ਼ਨ ਤੇ ਫਿਰ ਹੁੰਦੀ ਆ।
ਉਹ ਡੈਡੀ ਤੇ ਕੁਛ ਕਹਿੰਦਾ ਨਹੀਂ ਆ, ਮਾਤਾ ਐਵੇਂ ਖਿੱਚਦੀ ਰਹਿੰਦੀ ਆ। ਅੱਜ ਤੇ ਮੈਂ ਘਰੇ ਹੀ ਆ, ਅਜੇ ਤੂੰ ਫਿਰਨ ਨੂੰ ਨਹੀਂ ਹਟਦਾ ਦੱਸ।
ਹਾਏ ਹਾਏ, ਉਹੋ ਹੀ ਕੰਮ ਹੋਇਆ ਈ ਜਿਹਦਾ ਮੈਨੂੰ ਡਰ ਸੀ। ਵੇਖ ਲਾ, ਉਹਨਾਂ ਨੂੰ ਲੈ ਆਈ ਉਹ ਨਾਲ। ਚੱਲ ਕੋਈ ਨਹੀਂ, ਲੈ ਤੇ ਤੂੰ ਆਈ ਆ ਨਾ, ਤੂੰ ਆ, ਤੇਰੀ ਸੇਵਾ ਮੈਂ ਕਰਦੀ ਆ ਹੁਣ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬਹਿ ਜਾਓ ਤੁਸੀਂ। ਮੰਮੀ ਆਇਓ, ਮੇਰੀ ਮਾੜੀ ਜੀ ਗੱਲ ਸੁਣਿਓ।
ਅੱਛਾ, ਗੱਲ ਤੇ ਜਿਹੜੀ ਦੱਸਣੀ ਉਹ ਹੀ ਦੱਸਣੀ ਆ।
ਕਰਨ ਵੇਖ ਲਾ, ਮਾਮੀ ਨੇ ਉਹ ਕੰਮ ਕੀਤਾ ਨਾ, ਨਾ ਵੇਖ ਲਾ ਆਉਂਦਿਆਂ ਨੂੰ ਸਾਨੂੰ ਪਾਣੀ ਪੁੱਛਿਆ ਤੇ ਨਾ ਕਿਤੇ ਚਾਹ ਦੀ ਸੁਲਾ ਮਾਰੀ ਆ, ਤੇ ਆਉਂਦਿਆਂ ਹੀ ਨਾਨੀ ਨੂੰ ਉੱਧਰ ਨੂੰ ਲੈ ਗਏ ਆ। ਪਤਾ ਨਹੀਂ ਹੁਣ ਉਹਨੂੰ ਵਿਚਾਰੀ ਨੂੰ ਕੀ ਇਹਨੇ ਕਹਿਣਾ ਤੇ ਕੀ ਨਹੀਂ ਕਹਿਣਾ।
ਚਲੋ ਦੀਦੀ, ਕੀ ਪਤਾ ਉਹਨਾਂ ਨੂੰ ਕੋਈ ਕੰਮ ਕੁੰਮ ਹੋਵੇ, ਇੰਨਾ ਸੋਚੀਦਾ ਨਹੀਂ ਹੁੰਦਾ, ਛੱਡੋ ਅਗਾਂਹ।
ਚੱਲ ਕੋਈ ਨਹੀਂ, ਬੈਠਾ ਰਹੋ।
ਹਾਂ।
ਮਾਤਾ, ਤੂੰ ਤੇ ਆਂਦੀ ਸੀ ਮੈਂ ਦਵਾਈ ਲੈਣ ਚੱਲੀ ਆ, ਤੇ ਇਹਨਾਂ ਨੂੰ ਕਿੱਧਰ ਨਾਲ ਲੈ ਆਈ ਆ ਤੂੰ?
ਉਹ ਵੀ ਲਿਆਉਣੇ ਪੈਣੇ ਸੀ ਧੀਏ, ਮੈਂ ਤੈਨੂੰ ਤਾਂ ਨਹੀਂ ਦੱਸਿਆ, ਤੂੰ ਗੁੱਸੇ ਹੋਣਾ ਵੀ ਨਾ ਲਿਆ। ਤੇ ਉਹਨਾਂ ਵਿਚਾਰਿਆਂ ਦਾ ਮੈਨੂੰ ਪਤਾ ਔਖੇ ਸੀ ਉੱਥੇ।
ਮੈਨੂੰ ਸਵੇਰ ਦਾ ਹੀ ਪਤਾ ਸੀ ਵੀ ਇਹ ਕੁਛ ਨਾ ਕੁਛ ਨਾ ਜ਼ਰੂਰ ਕਰਦੀ ਫਿਰਨ ਡਈ ਆ, ਤੇ ਉਹ ਕੰਮ ਹੀ ਤੂੰ ਕੀਤਾ ਵਾ। ਜਦੋਂ ਮੈਂ ਕਿਹਾ ਸੀ ਨਿਆਣੇ ਇੱਥੇ ਨਹੀਂ ਆਉਣੇ ਚਾਹੀਦੇ, ਤੇ ਤੂੰ ਕਿਉਂ ਲੈ ਕੇ ਆਈ ਨਿਆਣਿਆਂ ਨੂੰ ਫਿਰ?
ਫਿਰ ਉਹਨਾਂ ਦਾ ਵੀ ਹੱਕ ਬਣਦਾ ਇੱਥੇ, ਜੇ ਬਹੁਤੀ ਭੂਏ ਚੜ੍ਹਨੀ ਆ ਤੇ ਫਿਰ ਉਹਨਾਂ ਦਾ ਵੀ ਹੱਕ ਬਣਦਾ ਵੀ ਉਹ ਉਹਨਾਂ ਦੇ ਵੀ ਨਾਨਕੇ ਆ ਧੀਏ, ਮੈਂ ਨਾਨੀ ਆ।
ਕਾਹਦਾ ਹੱਕ ਬਣਦਾ ਉਹਨਾਂ ਦਾ?
ਨਾਨੀ ਆ ਮੈਂ ਉਹਨਾਂ ਦੀ, ਉਹਨਾਂ ਦੇ ਨਾਨਕੇ ਆ, ਤੂੰ ਮਾਮੀ ਆ।
ਨਾਨੀ ਆ ਤੇ ਜਦੋਂ ਮੈਂ ਤੁਹਾਨੂੰ ਕਿਹਾ ਸੀ ਵੀ ਤੁਸੀਂ ਉੱਥੇ ਜਾ ਕੇ ਰਹਿ ਲਓ ਤੇ ਤੁਸੀਂ ਰਹਿ ਪੈਂਦੇ, ਉਹਨਾਂ ਨੂੰ ਲਿਆਉਣਾ ਜ਼ਰੂਰੀ ਸੀ ਇੱਥੇ?
ਮੈਂ ਇਕੱਲੀ ਤੈਨੂੰ ਕਿੱਦਾਂ ਛੱਡ ਕੇ ਜਾਵਾਂ, ਫੇਰ ਮੇਰੇ ਸਿਰ ਬਰਿਆਈ। ਵੀ
ਉਹਨਾਂ ਨੂੰ ਚੌਣੇ ਨੂੰ ਇੱਥੇ ਲੈਂਦਾ ਵਾ ਤੇ ਮੈਨੂੰ ਕੱਲੀ ਨੂੰ ਨਹੀਂ ਛੱਡ ਸਕਦੇ।
ਨਹੀਂ ਛੱਡ ਸਕਦੇ ਉਹ, ਕੋਈ ਗੱਲ ਨਹੀਂ, ਇੱਥੇ ਰਹਿਣਗੇ ਨਾ ਤੇ ਕੋਈ ਗੱਲ ਨਹੀਂ, ਤੈਨੂੰ ਕੋਈ ਦੁੱਖ ਨਹੀਂ ਦਿੰਦੇ ਧੀਏ। ਉਹਨਾਂ ਨੇ ਕੀ,
ਦਿੰਦੇ ਕਿਉਂ ਨਹੀਂ? ਹੁਣ ਮੈਂ ਪਕਾਈ ਜਾਊਂਗੀ ਤੇ ਉਹਨਾਂ ਨੂੰ ਖਵਾਲੀ ਜਾਊਂਗੀ ਬਾਲ ਕੇ।
ਕੋਈ ਗੱਲ ਨਹੀਂ, ਪਕਾ ਲਿਆ ਕਰਾਂਗੀ ਮੈਂ ਵੀ ਨਾਲ ਹੀ, ਕੁੜੀ ਵੀ ਪਕਾ ਲੂੰ, ਕੁੜੀ ਕੁੜੀ ਪਕਾ ਲੂ, ਨਾਲ ਤੇਰੇ ਕਰਾ ਲੂ ਕੰਮ, ਕੋਈ ਗੱਲ ਨਹੀਂ।
ਅੱਗੇ ਤੇ ਤੁਸੀਂ ਬਹੁਤ ਪਕਾਉਂਦੇ ਹੀ ਹੋ, ਜਿਹੜੇ ਤੁਸੀਂ ਹੁਣ ਪਕਾ ਲੈਣੇ।
ਤੂੰ ਹੁਣ ਕਿਉਂ ਘਬਰਾਉਂਦੀ ਇਸ ਗੱਲ ਤੋਂ?
ਇੰਨਾ ਰਾਸ਼ਨ ਪਾਣੀ ਕਿੱਥੋਂ ਆਉਣਾ ਵਾ?
ਤੂੰ ਕੁੜੀਏ ਬਹੁਤੀ ਭੂਏ ਨਾ ਚੜ੍ਹ, ਖਬਰਦਾਰ ਜੇ ਮੇਰੇ ਦੋਹਤੀ ਦੋਹਤੇ ਨੂੰ ਕੋਈ ਬਹੁਤੀ ਵੱਧ ਘੱਟ ਗੱਲ ਕੀਤੀ ਤੇ। ਮੈਂ ਨੀ ਉਹ ਕਰਨ ਦੇਣੀ। ਉਹਨਾਂ ਦਾ ਮਾਮਾ ਕਮਾਈ ਕਰਨ ਡਿਆ, ਤੂੰ ਕਿਹੜੀ ਕਿਤੋਂ ਲਿਆ ਕੇ ਦੇਣ ਡਈ ਆ? ਕਮਾਈ ਤਾਂ ਉਹਨਾਂ ਦੇ ਮਾਮੇ ਦੀ ਆ, ਤੂੰ ਵੀ ਖਾਂਦੀ ਆ, ਉਹ ਵੀ ਖਾ ਲੈਣਗੇ ਵਿਚਾਰੇ, ਉਹਨਾਂ ਕਿਹੜਾ ਬਹਿ ਰਹਿਣਾ। ਗੱਲ ਸੁਣ ਮੇਰੀ, ਤੂੰ ਕੋਈ ਆਪਣੇ ਪੇਕਿਆਂ ਤੋਂ ਨਹੀਂ ਲਿਆ ਕੇ ਦਿੰਦੀ ਜਿਹੜਾ ਉਹਨਾਂ ਖਾਣਾ ਵਾ। ਉਹਨਾਂ ਖਾਣੀ ਆਪਣੇ ਮਾਮੇ ਦੀ ਕਮਾਈ। ਤੇਰੇ ਕਿਹੜੇ ਪੇਕੇ ਘੱਲਣ ਡੇ ਪੰਡਾਂ ਬੰਨ੍ਹ ਕੇ?
ਖਬਰਦਾਰ ਮਾਤਾ, ਮੇਰੇ ਪੇਕਿਆਂ ਤੱਕ ਨਹੀਂ ਜਾਣਾ। ਤੁਸੀਂ ਪੇਕਿਆਂ ਤੋਂ ਲਿਆ ਲਿਆ ਕੇ ਖਾਣ ਡੇ ਇੰਨੇ ਚਿਰ ਦਾ, ਜਿਹੜੇ ਹੁਣ ਮੇਰੇ ਪੇਕੇ ਦੇਣ। ਜੇ ਉਹ ਬਾਹਰ ਕਮਾਉਣ ਡਿਆ ਵਾ, ਉਹ ਘਰ ਵਾਸਤੇ ਡਿਆ ਵਾ। ਉਹ ਐਦਾਂ ਨਹੀਂ ਡਿਆ ਵੀ ਜਿਹੜਾ ਉੱਠਿਆ ਤੇ ਆ ਗਿਆ ਇੱਥੇ ਤੇ ਖਵਾਲੀ ਗਏ ਉਹਨੂੰ। ਖੋਤੇ ਜਿੱਡਾ ਮੁੰਡਾ ਵਾ, ਕੀ ਗੱਲ ਉਹ ਕਮਾ ਨਹੀਂ ਸਕਦਾ, ਖਵਾਲ ਨਹੀਂ ਸਕਦਾ ਉਹਨੂੰ ਘਰ ਬਾਲ ਕੇ? ਉਹਨਾਂ ਨੂੰ ਲੈਂਦਾ ਇੱਥੇ। ਮੇਰੇ ਕੋਲ ਨਹੀਂ ਖਵਾਲਿਆ ਜਾਂਦਾ, ਪਕਾਈ ਜਾਈਂ ਤੇ ਖਵਾਲੀ ਜਾਈਂ ਉਹਨਾਂ ਨੂੰ।
ਡੈਡੀ ਜੀ।
ਆਜਾ ਲਵਲੀ।
ਉਹ ਲਾਏ ਜੇ ਪਾਣੀ?
ਓਏ ਆਹੋ, ਪਾਣੀ ਪੁੱਤ ਮੈਂ ਲਾਇਆ ਹਾਂ।
ਅੱਛਾ, ਹੈਗਾ ਉਹਦਾ ਸਾਰਿਆਂ 'ਚ?
ਆਹੋ, ਠੀਕ ਵਾ।
ਅੱਛਾ ਅੱਛਾ, ਉਹ ਮੰਮੀ ਡਈ ਸੀ ਮੇਰੇ ਨਾਲ ਖਿਜਣ।
ਕੀ ਕਹਿੰਦੀ ਆ?
ਅਏ ਤੂੰ ਬੰਬੀ ਤੇ ਨਹੀਂ ਜਾਂਦਾ, ਤੇ ਮੈਂ ਬੰਬੀ ਤੇ ਜਾ ਕੇ ਮੈਂ ਕੀ ਕਰਾਂ? ਬਸ ਮੋਟਰ ਹੀ ਛੱਡਣੀ ਹੁੰਦੀ ਆ ਉੱਥੇ।
ਓਏ ਆਹੋ, ਨੱਕਾ ਹੀ ਅਦਲਾ ਬਦਲੀ ਕਰਨਾ ਹੁੰਦਾ ਵਾ, ਉੱਥੇ ਹੀ ਕਰਨਾ ਵਾ।
ਆਹ ਤੇ ਕੋਈ ਗੱਲ ਨਹੀਂ, ਮੈਨੂੰ ਦੱਸ ਦਿਆ ਕਰੋ ਜੇ ਜਾਣਾ ਹੁੰਦਾ ਵਾ ਤੇ।
ਚੱਲ ਕੋਈ ਨਹੀਂ, ਹੁਣ ਤੇ ਜਿੰਨਾ ਚਿਰ ਮੈਂ ਹੈਗਾ ਵਾ ਓਨਾ ਚਿਰ ਤੇ ਕੋਈ ਗੱਲ ਨਹੀਂ।
ਉਹ ਤਾਂ ਤੁਹਾਡੀ ਗੱਲ ਠੀਕ ਵਾ, ਪਰ ਨਾਲ ਲੈ ਜਾਇਆ ਕਰੋ ਫਿਰ, ਉਹ ਵੀ ਖਿੱਚਦੀ ਆ ਮੇਰੇ ਨਾਲ।
ਉਹ ਮੈਨੂੰ ਇਹ ਹੁੰਦਾ ਵਾ ਵੀ ਚੱਲ ਸੁੱਤਾ ਵਾ ਤਾਂ ਸੁੱਤਾ ਰਹਿਣ ਦੇ। ਕੀ
ਤੇ ਨਾਲੇ ਉਹ ਕਹਿਣ ਡੇ ਸੀ ਪੈਲੀ ਪੁਲੀ ਮਿਲਣ ਡਈ ਆ ਲਾਗੇ, ਹੈਗੀ ਕੋਈ?
ਪੈਲੀ ਤੇ ਪੁੱਤ ਮਿਲਦੀ ਆ। ਉਹ ਪੁੱਤ ਜਿਹੜੀ ਆਪਣੇ ਲਾਗੇ ਨਹੀਂ ਆ ਬੰਨੇ ਨਾਲ ਬੰਨਾ ਲਾਰਪੁਰੀਏ, ਉਹਨਾਂ ਦੀ ਪੈਲੀ ਕਿੱਲਾ, ਤੇ ਉਹਨਾਂ ਦਾ ਮੁੰਡੇ ਨੇ ਜਾਣਾ ਵਾ ਬਾਹਰ, ਤੇ ਉਹ ਕਹਿਣ ਡੇ ਆ ਵੀ ਤੁਸੀਂ ਪੈਲੀ ਲੈ ਲਓ, ਤੇ ਜੇ ਨਹੀਂ ਤੁਸੀਂ ਲੈਣੀ ਤਾਂ ਅਸੀਂ ਹੋਰ ਕਿਸੇ ਨੂੰ ਦੇ ਦੇਣੀ ਆ। ਤੇ ਮੈਨੂੰ ਇਹ ਆ ਵੀ ਆਪਣੀ ਮੋਟਰ ਦਾ ਪਾਣੀ ਜਾਂਦਾ ਵਾ ਸਿੱਧਾ ਹੀ ਉਹਨਾਂ ਕੋਲ, ਠੀਕ ਆ ਕਿ ਨਹੀਂ? ਤੇ ਮੇਰਾ ਇਰਾਦਾ ਸੀ ਸੌਦਾ ਕਰ ਹੀ ਲੈਂਦੇ। ਬਾਕੀ ਪੁੱਤ ਮੈਂ ਤੇਰੇ ਨਾਲ ਸਲਾਹ ਕਰਨੀ ਸੀ, ਮੈਂ ਤੇ ਤੇਰੀ ਮਾਂ ਨੂੰ ਪੁੱਛਣ ਡਿਆ ਸੀ ਵੀ ਕਿੱਥੇ ਆ, ਤੇ ਉਹ ਕਹਿੰਦੀ ਆਪਣੇ ਯਾਰਾਂ ਦੋਸਤਾਂ ਨੂੰ ਗਿਆ ਕਿਤੇ, ਤੇ ਮੈਂ ਕਿਹਾ ਚੱਲ ਆਉਂਦਾ ਤੇ ਉਹਦੇ ਨਾਲ ਕਰ ਲੈਂਦੇ ਆ ਸਲਾਹ ਵੀ ਕਿੱਦਾਂ ਕਰਨੀ ਆ।
ਉਹ ਡੈਡੀ ਜੀ, ਇੱਕ ਬੰਨੇ ਤੁਸੀਂ ਪੈਲੀ ਦਾ ਪਾਈ ਜਾਣ ਡੇ ਜੀ, ਨਾਲੇ ਮੰਮੀ ਕਹਿਣ ਡਈ ਆ ਤੇਰਾ ਵਿਆਹ ਕਰ ਦੇਣਾ ਵਾ। ਮੈਨੂੰ ਤਾਂ ਤੁਹਾਡੀ ਨਹੀਂ ਕੋਈ ਸਮਝ ਲੱਗਣ ਡਈ। ਹੁਣ ਵਿਆਹ ਤੇ ਵੀ ਚਾਹੀਦੇ ਆ ਪੈਸੇ, ਪੈਲੀ ਕਿਹੜੀ ਸਸਤੀ ਆ ਜਾਣੀ ਆ, ਘੱਟੋ ਘੱਟ ਵੀ ਤੇ 30 ਲੱਖ ਨੂੰ ਕਿੱਲਾ ਮਿਲਣਾ ਵਾ ਮੌਕੇ ਤੇ। ਤੇ ਤੁਸੀਂ ਇੰਨੇ ਪੈਸੇ ਕਿੱਥੋਂ ਕੱਢਣੇ ਆ? ਤੁਸੀਂ ਆਪ ਸਿਆਣੇ ਜੇ, ਇੱਕੋ ਕੰਮ ਹੀ ਹੋਣਾ ਵਾ। ਕਰਕੇ ਸਲਾਹ ਤੇ ਮੈਨੂੰ ਦੱਸ ਦਿਓ, ਵਿਆਹ ਕਰਨਾ ਵਾ ਕਿ ਜਾਂ ਪੈਲੀ ਲੈਣੀ ਆ?
ਲਵਲੀ ਪੁੱਤ, ਫਿਰ ਇਦਾਂ ਕਰਦੇ ਆ, ਜੇ ਪੈਲੀ ਲੈਣੀ ਆ ਨਾ ਤੇ ਤੇਰਾ ਮੰਗਣਾ ਕਰ ਲੈਨੇ ਆ ਤੇ ਵਿਆਹ ਫਿਰ ਅਗਲੇ ਸਾਲ ਕਰ ਲਾਂਗੇ।
ਹਾਂਜੀ। ਵੇਖ ਲਓ ਫਿਰ।
ਇਹ ਕੀ ਸਲਾਹਾਂ ਕਰਨ ਡਏ? ਨਹੀਂ, ਅਸੀਂ ਏਦਾਂ ਨੀ ਗਾ ਕਰਨਾ, ਅਸੀਂ ਵਿਆਹ ਨਾਲ ਹੀ ਕਰਨਾ ਵਾ। ਹੁਣ ਤੇ ਇਹਦੀ ਉਮਰ ਹੋਣ ਡਈ ਆ। ਅੱਜ ਰਿਸ਼ਤੇ ਸਾਡੇ ਘਰ ਆਉਣ ਡਏ ਆ ਵਧੀਆ ਵਧੀਆ, ਵੀ ਏਦਾਂ ਦੀ ਕੁੜੀ ਆ, ਇੰਨੀ ਪੜ੍ਹੀ ਆ, ਖਾਨਦਾਨ ਵਧੀਆ ਵਾ। ਕੱਲ ਨੂੰ ਮੁੜ ਕੇ ਜਦੋਂ ਉਮਰ ਲੰਘ ਗਈ ਨਾ, ਤਰਲੇ ਲੈਣੇ ਪੈਣੇ ਆ, ਕਿਸੇ ਨੇ ਰਿਸ਼ਤਾ ਕਰਾਉਣਾ ਨਹੀਂਗਾ। ਇਹਦੀ ਕਿਹੜੀ ਗੱਲ ਵਾ, ਇਹ ਤੇ ਨਿਆਣਾ ਵਾ। ਤੁਸੀਂ ਸਿਆਣੇ ਬਿਆਣੇ ਜੇ, ਤੁਸੀਂ ਤਾਂ ਕੁਛ ਸੋਚੋ, ਕਿੱਦਾਂ ਦੀਆਂ ਗੱਲਾਂ ਡਏ ਜੇ ਤੁਸੀਂ ਕਰਨ।
ਪੁੱਤ ਇਸੇ ਕਰਕੇ ਮੈਂ ਪੈਲੀ ਵਾਲੇ ਨੂੰ ਆਖਿਆ ਸੀ ਵੀ ਸਾਨੂੰ ਆਪਣੇ ਘਰ ਸਲਾਹ ਕਰ ਲੈਣ ਦੇ ਵੀ ਲੈਣੀ ਆ ਕਿ ਜਾਂ ਨਹੀਂ ਲੈਣੀ, ਤੇ ਜੇ ਲੈਣੀ ਹੋਊਗੀ।
ਹੂੰ। ਮੈਂ ਤਾਂ ਹੀ ਕਹਿਣ ਡਿਆ ਨਾ, ਜੇ ਵਿਆਹ ਦਾ ਪਾਉਣਾ ਫਿਰ ਪੈਲੀ ਰਹਿਣ ਦਿਓ।
ਜ਼ਰੂਰ ਥੱਲੇ ਲੱਗਣਾ ਡੈਡੀ ਤੁਸੀਂ।
ਨਹੀਂ ਨਹੀਂ ਲਵਲੀ, ਅਸੀਂ ਦੋਵੇਂ ਕੰਮ ਕਰਨੇ ਆ, ਪੈਲੀ ਵੀ ਨਹੀਂ ਹੱਥੋਂ ਜਾਣ ਦੇਣੀ ਤੇ ਵਿਆਹ ਵੀ ਕਰਨਾ ਵਾ।
ਮੰਮੀ ਕਹਿਣ ਡਈ ਆ ਮਾਮਿਆਂ ਕੋਲ ਚੁੱਕ ਲਾਂਗੇ ਤੇ ਮੁੜ ਕੇ ਦੇਣੇ ਨਹੀਂ ਆ ਉਹਨਾਂ ਨੂੰ।
ਤੇ ਕੋਈ ਨਹੀਂ, ਦੇ ਦਾਂਗੇ, ਉਹਨਾਂ ਦੇ ਨਿਆਣੇ ਬਾਹਰ ਸੈੱਟ ਵਾ।
ਉਹ ਰਮਨ, ਮੇਰੀ ਗੱਲ ਸੁਣ, ਸੈੱਟ ਤੇ ਹੈਗੇ ਆ ਲੋਕ, ਮੁੜ ਕੇ ਵੱਢ ਵੱਢ ਖਾਂਦੇ ਹੁੰਦੇ ਆ। ਰਿਸ਼ਤੇਦਾਰੀ ਉਹਨਾਂ ਹੋਇਆ ਕਿਤੇ ਮਹੀਨਾ 2 ਮਹੀਨੇ ਜਰੂਗਾ, ਉਹਨੇ ਤੀਜੇ ਮਹੀਨੇ ਕਹਿ ਦੇਣਾ ਮੇਰੇ ਪੈਸੇ ਵਾਪਸ ਕਰੋ।
ਮੇਰੀ ਇੱਕ ਗੱਲ ਧਿਆਨ ਨਾਲ ਸੁਣੋ, ਜਿਹੜੀ ਜਾਇਦਾਦ ਅੱਜ ਬਣ ਜਾਣੀ ਆ ਉਹ ਕੱਲ ਨੂੰ ਨਹੀਂ ਬਣਨੀ। ਹੁਣ ਤੇ ਕਿੱਲਾ ਨਾਲ ਲੱਗਦਾ ਮਿਲਣ ਡਿਆ ਵਾ ਤੇ ਮੁੜ ਕੇ ਮਿਲਣਾ ਵਾ, ਤੇਰੀ ਬਣਨੀ ਜਾਇਦਾਦ।
ਤੇ ਜਾਂ ਫਿਰ ਸਾਲ ਰੋਕ ਕੇ ਕਰ ਲਾਂਗੇ ਵਿਆਹ, ਕੀ ਹੋ ਚੱਲਿਆ ਵਾ।
ਦੱਸ ਹਾਂ।
ਉਹ ਚੱਲ ਭਰਾ, ਫਿਰ ਜੇ ਹੁਣ ਮਾਂ ਤੇਰੀ ਖਹਿੜੇ ਪਈ ਆ ਤੇ ਫਿਰ ਏਦਾਂ ਕਰਦੇ ਆ, ਕੋਈ ਰਿਸ਼ਤੇਦਾਰਾਂ ਕੋਲ ਚੁੱਕ ਚੱਕ ਕੇ ਪੈਲੀ ਲੈ ਲਈਏ।
ਕੋਈ ਗੱਲ ਨਹੀਂ, ਗਾੜੀ ਕਮਾਦ ਦੇ ਪੈਸੇ ਵੀ ਆਉਣੇ, ਕਿੰਨਾ ਸੋਹਣਾ ਕਮਾਦ ਵਾ, ਝੋਨੇ ਦੇ ਪੈਸੇ ਵੀ ਆਉਣੇ। ਤੁਸੀਂ ਦੋ ਪਿਓ ਪੁੱਤ ਕਿਉਂ ਘਬਰਾਉਣ ਡਏ ਜੇ?
ਚੱਲ
ਚਲੋ ਵੇਖ ਲਓ ਫਿਰ, ਮਰਜ਼ੀ ਆ ਤੁਹਾਡੀ।
ਦੋਵੇਂ ਕੰਮ ਇਹੀ ਕਰਨੇ ਆ।
ਕਰ ਲਈਏ ਫਿਰ ਬਿਆਨਾ।
ਕਰ ਲੈਂਦੇ ਆ ਫਿਰ।
ਆਹੋ, ਕਾਹਨੂੰ ਜਾਣ ਦੇਣੀ ਆ ਲੱਗੋਂ।
ਹਾਂ।
ਵੇਖ ਪੁੱਤ, ਬਾਹਰ ਤੇ ਨਹੀਂ ਤੈਨੂੰ ਮੈਂ ਜਾਣ ਦੇਣਾ, ਰਹਿਣਾ ਤੂੰ ਇੱਥੇ ਆ, ਇੱਥੇ ਨੌਕਰੀ ਦੀ ਟਰਾਈ ਕਰ ਲਾ। ਚਲੋ ਆਓ ਅੰਦਰ, ਰੋਟੀ ਪਾਣੀ ਖਾਓ। ਕੋਈ ਨਹੀਂ, ਮੈਂ ਕਰਦੀ ਆ ਤੇ ਮਾਮਿਆਂ ਨਾਲ ਗੱਲ, ਹੋ ਜਾਂਦੇ
ਚੱਲ ਕਰ ਲਾ, ਜੇ ਤੇਰੇ
ਚਲੋ
ਸਾਰੇ ਕੰਮ।
ਭਰਾ ਮੰਨਦੇ ਆ ਤੇ ਠੀਕ ਹੈ, ਜੇ ਨਹੀਂ ਤੇ ਫਿਰ ਕੀ ਕਰਨਾ।
ਵੇਖ ਲਓ ਫਿਰ।